ਅਗਲੀਆਂ ਜਿਹੜੀਆਂ ਖਬਰਾਂ ਦੇ ਵੱਲ ਵੱਧਦੇ ਜਾਈਏ ਤਾਂ ਜਿਹੜੀ ਇਸ ਟਾਈਮ ਦੋ ਜਿਹੜੇ ਮੈਕਸੀਕੋ ਦੇ ਜਿਹੜੇ ਸਿਨੋਲਾ ਡਰੱਗ ਕਾਰਟਲ ਆ ਲੀਡਰ ਆ, ਉਸ ਨੂੰ ਜਿਹੜਾ ਟੈਕਸਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਅਲ ਮਾਇਓ ਜ਼ੰਬਾਡਾ, ਇਹ ਮੈਕਸੀਕੋ ਦਾ ਸਿਨੋਲਾ ਕਾਰਟਲ ਦਾ ਲੀਡਰ ਮੰਨਿਆ ਜਾਂਦਾ ਆ। ਅਲ ਪਾਸੋ ਟੈਕਸਸ 'ਚ ਗ੍ਰਿਫਤਾਰ ਹੋਇਆ ਯੂਐਸ ਫੈਡਰਲ ਏਜੰਟਸ ਦੇ ਦੁਆਰਾ। ਇਹ ਦੁਨੀਆ ਦਾ ਕਹਿੰਦੇ ਸਭ ਤੋਂ ਤਾਕਤਵਰ ਜਿਹੜਾ ਡਰੱਗ ਲਾਰਡ ਆ, ਉਹ ਮੰਨਿਆ ਜਾਂਦਾ। 76 ਸਾਲਾ ਜ਼ੰਬਾਡਾ ਕ੍ਰਿਮੀਨਲ ਆਰਗੇਨਾਈਜੇਸ਼ਨ ਇਸਨੇ ਜਿਹੜੀ ਉਹ ਬਣਾਈ ਸੀਗੀ ਅਲ ਚਾਪੋ ਗਜ਼ਮੈਨ ਦੇ ਨਾਲ ਮਿਲ ਕੇ, ਜੋ ਕਿ ਇਸ ਟਾਈਮ ਅਮਰੀਕਾ ਦੀ ਹੀ ਜੇਲ੍ਹ ਦੀ ਹਵਾ ਖਾ ਰਿਹਾ ਆ। ਜ਼ੰਬਾਡਾ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਗਜ਼ਮੈਨ ਦਾ ਜਿਹੜਾ ਮੁੰਡਾ ਆ ਉਹ ਵੀ ਨਾਲ ਸੀਗਾ। ਜਿਹੜਾ ਹਕੀਨ ਗਜ਼ਮੈਨ ਲੋਪੇਜ਼, ਉਸ ਨੂੰ ਵੀ ਕਹਿੰਦੇ ਵੀ ਨਾਲ ਗ੍ਰਿਫਤਾਰ ਹੋਇਆ ਆ। ਫਰਵਰੀ ਦੇ ਵਿੱਚ ਜ਼ੰਬਾਡਾ ਦੇ ਉੱਤੇ ਜਿਹੜੇ ਉਹ ਚਾਰਜ ਲਿਆਂਦੇ ਗਏ ਸੀ ਯੂਐਸ ਪ੍ਰੋਸੀਕਿਊਟਰਸ ਦੇ ਦੁਆਰਾ ਵੀ ਇਹਨੇ ਕਨਸਪੀਰੇਸੀ ਬਣਾਈ ਆ ਫੈਂਟਨਲ ਬਣਾਉਣ ਤੇ ਡਿਸਟ੍ਰੀਬਿਊਟ ਕਰਨ ਦੀ ਅਮਰੀਕਾ ਦੇ ਵਿੱਚ। ਇਹ ਹੈਰੋਇਨ ਤੋਂ ਵੀ ਖਤਰਨਾਕ ਜਿਹੜਾ ਡਰੱਗ ਆ ਤੇ ਯੂਐਸ ਦੇ ਵਿੱਚ ਇਸ ਟਾਈਮ ਓਪੀਆਇਡ ਕ੍ਰਾਈਸਿਸ ਦੇ ਨਾਲ ਨਾਲ ਜਿਹੜਾ ਫੈਂਟਨਲ ਕ੍ਰਾਈਸਿਸ ਆ, ਉਹ ਵੀ ਬਹੁਤ ਜਾਨਾਂ ਜਿਹੜੀਆਂ ਉਹ ਲੈ ਰਿਹਾ ਆ। ਮੈਕਸੀਕਨ ਤੇ ਯੂਐਸ ਅਧਿਕਾਰੀਆਂ ਦਾ ਹਵਾਲਾ ਦਿੰਦੇ ਹੋਏ ਦੱਸਿਆ ਗਿਆ ਆ ਵੀ ਜ਼ੰਬਾਡਾ ਨੂੰ ਟ੍ਰਿਕ ਕੀਤਾ ਗਿਆ ਸੀਗਾ ਵੀ ਇੱਕ ਹਾਈ ਰੈਂਕਿੰਗ ਸਨੋਲਾ ਮੈਂਬਰ ਜਿਹੜਾ ਉਹ ਬੋਰਡ ਕਰਨ ਜਾ ਰਿਹਾ ਆ ਪਲੇਨ। ਕਈ ਮਹੀਨੇ ਦੀ ਕਹਿੰਦੇ ਵੀ ਇਹਨਾਂ ਨੇ ਜਸੂਸੀ ਲਾਈ ਹੋਈ ਸੀ, ਇਸ ਦੇ ਪਿੱਛੇ ਫੀਲਡਿੰਗ ਲਾਈ ਸੀ। ਬੜਾ ਤਗੜਾ ਜਿਹੜਾ ਲੰਬਾ ਆਪਰੇਸ਼ਨ ਚੱਲਿਆ ਸੀ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਟਰਸ ਦੇ ਜਿਹੜਾ ਉਹ ਦੁਆਰਾ ਤੇ ਐਫਬੀਆਈ ਦੇ ਨਾਲ ਮਿਲ ਕੇ, ਤੇ ਇਵੈਂਚੁਅਲੀ ਕਹਿੰਦੇ ਆ ਵੀ ਇਸ ਨੂੰ ਉੱਥੇ ਅਲਪਾਸੋ ਦੇ ਵਿੱਚ ਇੱਕ ਪ੍ਰਾਈਵੇਟ ਏਅਰਫੀਲਡ ਦੇ ਵਿੱਚ ਲੈ ਗਏ ਮੈਕਸੀਕੋ ਦੀ ਥਾਂ ਦੇ ਉੱਤੇ, ਤੇ ਉੱਥੇ ਉਤਰਦਿਆਂ ਹੀ ਜਿਹੜਾ ਇਸ ਨੂੰ ਫੈਡਰਲ ਪਲੇਨ ਏਜੰਟਸ ਨੇ ਜਿਹੜਾ ਉਹ ਪਲੇਨ ਤੋਂ ਉਤਰਦਿਆਂ ਹੀ ਜਿਹੜਾ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਸੋ ਕਹਿੰਦੇ ਵੀ ਕਾਫੀ ਝੂਠ ਝਾਟ ਬੋਲ ਕੇ ਇਸ ਨੂੰ ਉਸ ਜਹਾਜ਼ ਦੇ ਵਿੱਚ ਚਾੜਿਆ ਗਿਆ ਸੀਗਾ ਤੇ ਫਿਰ ਇਵੈਂਚੁਅਲੀ ਜਿਹੜਾ ਹੁਣ ਇਸ ਨੂੰ ਗ੍ਰਿਫਤਾਰ ਕੀਤਾ ਹੈ। ਮੈਕਸੀਕੋ ਦੇ ਜਿਹੜੇ ਸਿਕਿਉਰਿਟੀ ਮਿਨਿਸਟਰ ਰੋਜ਼ਾ ਰੋਡਰੀਗਜ਼, ਉਹਨਾਂ ਨੇ ਕਿਹਾ ਵੀ ਸਾਡੀ ਸਰਕਾਰ ਨੂੰ ਪਹਿਲਾਂ ਹੀ ਜਿਹੜਾ ਉਹ ਦੱਸ ਦਿੱਤਾ ਗਿਆ ਸੀਗਾ ਵੀ ਡਿਟੇਨ ਕਰ ਲਿਆ ਗਿਆ ਹੈ ਜ਼ੰਬਾਡਾ ਤੇ ਲੋਪਜ਼ ਨੂੰ ਯੂਐਸ ਅਧਿਕਾਰੀਆਂ ਦੇ ਜਿਹੜਾ ਦੁਆਰਾ। ਉਹਨਾਂ ਨੇ ਕਿਹਾ ਵੀ ਮੈਕਸੀਕਨ ਅਧਿਕਾਰੀ ਕਿਸੇ ਵੀ ਤਰੀਕੇ ਨਾਲ ਇਸ ਆਪਰੇਸ਼ਨ ਦੇ ਵਿੱਚ ਸ਼ਾਮਲ ਨਹੀਂ ਸੀਗੇ। ਮੈਕਸੀਕੋ ਦੇ ਪ੍ਰੈਜ਼ੀਡੈਂਟ ਨੇ ਪੂਰੀ ਟਰਾਂਸਪੇਰੈਂਸੀ ਦੀ ਜਿਹੜੀ ਉਹ ਮੰਗ ਕੀਤੀ ਆ ਯੂਐਸ ਦੇ ਦੁਆਰਾ ਵੀ ਇਸ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਹੋਰ ਕੈਪਚਰ ਕੀਤਾ ਗਿਆ ਹੈਗਾ ਆ। ਸੋ ਅਮਰੀਕਾ ਦੇ ਵਿੱਚ ਜਿਹੜੀਆਂ ਡਰੱਗ ਆ ਲਗਾਤਾਰ ਜਿਹੜੀਆਂ ਪਹੁੰਚ ਰਹੀਆਂ ਆ, ਉਹਨਾਂ ਦੇ ਜਿਹੜੇ ਇਹ ਮੇਨ ਸਰਗਨਾ, ਚਾਹੇ ਅਲ ਚਾਪੋ ਆ ਤੇ ਹੁਣ ਜਿਹੜਾ ਚਾਹੇ ਜ਼ੰਬਾਡਾ ਆ, ਉਹਨਾਂ ਨੂੰ ਹੁਣ ਇੱਥੇ ਗ੍ਰਿਫਤਾਰ ਕਰਕੇ ਰੱਖਿਆ ਗਿਆ। ਇੱਥੋਂ ਤੱਕ ਕਿ ਜਿਹੜਾ ਗਜ਼ਮੈਨ ਦਾ, ਅਲ ਚਾਪੋ ਦਾ ਜਿਹੜਾ ਮੁੰਡਾ ਆ, ਉਸ ਨੂੰ ਵੀ ਕੱਲ ਹੀ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਹੈ। ਸੋ ਇੱਕ ਵੱਡੀ ਸਫਲਤਾ ਕਹਿ ਸਕਦੇ ਹਾਂ ਵੀ ਡਰੱਗ ਦੇ ਮਾਮਲੇ ਦੇ ਵਿੱਚ ਜਿਹੜੇ ਡਰੱਗ ਕਾਰਟਲਸ ਦੇ ਜਿਹੜੇ ਮੇਨ ਲਾਰਡ ਆ, ਡਰੱਗ ਲਾਰਡ ਆ, ਉਸ ਨੂੰ ਫੜਨ ਦੇ ਵਿੱਚ ਕੰਮ ਮਿਲੀ ਹੈਗੀ ਆ।
ਜੀ ਬਿਲਕੁਲ, ਐਲ ਚਾਪੋ ਦਾ ਜਿਹੜਾ ਮੁੰਡਾ ਆ, ਉਹ ਇਹ ਕਹਿ ਰਿਹਾ ਵੀ ਸਿਨਾਲੋਆ ਕਾਰਟਲ ਦਾ ਕੋਈ ਮੈਂਬਰ ਸੀ, ਸੀਨੀਅਰ ਮੈਂਬਰ ਆ, ਜਿਸ ਨੇ ਇਹ ਸਾਰੇ ਜਿਹੜੇ ਆ ਰਲ ਕੇ ਫਸਾਏ ਹੈਗੇ ਆ। ਸੋ ਐਲ ਚੈਪੋ ਤੁਹਾਨੂੰ ਪਤਾ
ਅੰਦਰੋਂ ਹੀ ਹੁੰਦੇ ਹਮੇਸ਼ਾ ਹੀ ਅਕਸਰ, ਹਰਜੋਤ ਸਿੰਘ ਜੀ।